ਲੋਕ ਸਭਾ ਚੋਣਾਂ ਨਜ਼ਦੀਕ ਨੇ, ਬਹੁਤ ਸਾਰੇ ਲੋਕਾਂ ਦੀ ਕਿਤੇ ਨਾ ਕਿਤੇ ਉਮੀਦ ਹੁੰਦੀ ਹੈ ਕਿ ਲੀਡਰ ਸਾਡੇ ਇਹ ਵਿਕਾਸ ਕਾਰਜ ਦਾ ਨਿਬੇੜਾ ਕਰੇ। ਨਾਲ ਹੀ ਬਹੁਤ ਸਾਰੇ ਲੋਕਾਂ ਦੇ ਕਿਤੇ ਨਾ ਕਿਤੇ ਆਪਣੇ ਕੁਝ ਮੁੱਦੇ ਹੁੰਦੇ ਨੇ।
ਬਹੁਤ ਪ੍ਰੋਬਲਮਾਂ ਆਈਆਂ ਨੇ ਰਾਜੇ, ਹਾਂ, 22-23 ਚ ਲੋਕਡਾਊਨ ਤੋਂ ਬਾਅਦ ਘਰ ਦੀ ਮਹਿੰਗਾਈ, ਥੋੜ੍ਹਾ ਬੈਂਕਾਂ ਦੇ ਕੰਮ, ਇਹ ਸਭ ਨਾਲ ਬਹੁਤ ਪ੍ਰੋਬਲਮਾਂ ਹੋਈਆਂ।
ਭਰਤੀ ਹੋਏ ਪਿੱਛੇ ਤੇ ਉਹ ਭਰਤੀ ਦਾ ਕੁਝ ਬਣਿਆ ਨਹੀਂ, ਅਸੀਂ ਕੱਢੇ ਗਏ ਬਾਹਰ, ਕੋਈ ਰਿਜ਼ਲਟ ਦਿੱਤਾ ਨਹੀਂ ਇਹਨਾਂ ਨੇ।
इंडिया बेसिकली एक एग्रीकल्चर स्टेट ही है। मैक्सिमम यहीं पे जो हमारा इकोनॉमी में ग्रोथ होता है, वो एग्रीकल्चर से ही है।
ਕੋਈ ਸਹੂਲਤ ਨਹੀਂ ਦੇ ਰਹੇ ਹੈਗੇ। ਬੱਚੇ ਪੜ੍ਹੇ ਲਿਖੇ ਫਿਰਦੇ ਉੱਦਾਂ ਹੀ ਫਿਰਦੇ ਆ ਵਿਚਾਰੇ, ਨੌਕਰੀ ਕਿਸੇ ਨੂੰ ਨੌਕਰੀ ਨਹੀਂ ਮਿਲ ਰਹੀ, ਧੱਕੇ ਖਾਂਦੇ ਫਿਰਦੇ ਵਿਚਾਰੇ ਪ੍ਰਾਈਵੇਟਾਂ 'ਚ।
ਇਹ ਵਾਅਦੇ ਹੀ ਹੈ ਸਰਕਾਰਾਂ ਦੇ, ਸਰਕਾਰਾਂ ਦਾ ਵਾਅਦੇ ਕਰ ਦਿੰਦੀਆਂ ਪਰ ਅਮਲ 'ਚ ਨਹੀਂ ਆਏ।
ਕੀ ਕਹਿੰਦੀ ਜਨਤਾ ਪ੍ਰੋਗਰਾਮ ਦੇ ਤਹਿਤ ਅਸੀਂ ਆਮ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ, ਕਿਉਂਕਿ ਲੋਕ ਸਭਾ ਚੋਣਾਂ ਨਜ਼ਦੀਕ ਨੇ, ਬਹੁਤ ਸਾਰੇ ਲੋਕਾਂ ਦੀ ਕਿਤੇ ਨਾ ਕਿਤੇ ਉਮੀਦ ਹੁੰਦੀ ਹੈ ਕਿ ਲੀਡਰ ਸਾਡੇ ਇਹ ਵਿਕਾਸ ਕਾਰਜ ਦਾ ਨਿਬੇੜਾ ਕਰੇ ਅਤੇ ਨਾਲ ਹੀ ਬਹੁਤ ਸਾਰੇ ਲੋਕਾਂ ਦੇ ਕਿਤੇ ਨਾ ਕਿਤੇ ਆਪਣੇ ਕੁਝ ਮੁੱਦੇ ਹੁੰਦੇ ਨੇ, ਆਪਣੇ ਇਲਾਕੇ ਦੇ ਕੁਝ ਮੁੱਦੇ ਹੁੰਦੇ ਨੇ, ਉਹਨਾਂ ਦੇ ਸੰਬੰਧਿਤ ਬਹੁਤ ਸਾਰੀ ਗੱਲਾਂ ਲੋਕ ਕਿਤੇ ਨਾ ਕਿਤੇ ਦੱਸਦੇ ਨੇ। ਗੱਲਬਾਤ ਸ਼ੁਰੂ ਕਰਦੇ ਆ, ਇੱਥੇ ਜੋ ਲੋਕ ਮੌਜੂਦ ਨੇ। ਬਾਈ ਜੀ, ਕੀ ਨਾਮ ਹੈ?
मेरा नाम शाश्वत है, मैं उत्तर प्रदेश से हूँ।
ਅੱਛਾ, ਉੱਤਰ ਪ੍ਰਦੇਸ਼ ਤੋਂ, ਬਹੁਤ ਦੂਰ ਹੈ ਜਿਹੜਾ।
प्रयागराज जी, प्रयागराज से हूँ मैं।
ਹਾਂ,
मैं यहाँ पढ़ता हूँ, स्टूडेंट हूँ सीजीसी का।
ਅੱਛਾ, ਸਿਟੀ।
जी, एग्रीकल्चर पढ़ता हूँ मैं।
ਕੀ ਕਹਿਣਾ ਚਾਹੋਗੇ, ਕੇਂਦਰ ਦੇ ਵਿੱਚ ਤਾਂ ਇੱਕ ਹੀ ਸਰਕਾਰ ਸੀਗੀ ਹਨਾ, ਕਿਵੇਂ ਦੀ ਰਹੀ ਸਰਕਾਰ ਦੇ ਉਹ 5 ਤੋਂ 10 ਸਾਲ, ਕਿਉਂਕਿ 10 ਸਾਲ ਸੱਤਾ ਦੇ ਵਿੱਚ ਕਾਬਜ਼, ਤੁਹਾਡੇ ਮੁਤਾਬਕ ਕਿਵੇਂ ਦੀ?
जी, काम तो अच्छे किए हैं, बहुत सेक्टर्स में डेवलपमेंट हुआ है, लेकिन एग्रीकल्चर सेक्टर में उनको और थोड़ा फोकस्ड होना चाहिए और थोड़ा उनके पॉलिसीज़ लाना चाहिए जो कि फार्मर फ्रेंडली हो, इको फ्रेंडली हो, ऐसा पॉलिसीज़ आना चाहिए। और बजट में भी फार्मिंग के और भी मतलब बढ़ोतरी होना चाहिए। तो उसी के मतलब ये अगर करेंगे तो ही एग्रीकल्चर सेक्टर में मतलब इम्प्रूवमेंट होगा, क्योंकि इंडिया बेसिकली एक एग्रीकल्चर स्टेट ही है और मैक्सिमम यहीं पे जो हमारा इकोनॉमी में ग्रोथ होता है वो एग्रीकल्चर से ही है। तो ये सब उनको करना चाहिए, फोकस वहीं पे रहना चाहिए मेनली एग्रीकल्चर के प्रोडक्शन पे, फिर जो बजट में ग्रोथ में, टेक्नोलॉजी में, जो कि हम एग्रीकल्चर को जो फार्मर को हेल्प कर सकें, तो ये मेन चीज़ होता है, तो ये करना चाहिए। बाकी infrastructure development, foreign policy and military में ये तो सब अच्छा ही है। तो ये है बस।
ਤੁਹਾਡਾ ਕੀ ਨਾਮ ਹੈ ਭਾਜੀ?
मेरा नाम विकास कुमार है, मैं बिहार से हूँ।
ਬਿਹਾਰ ਤੋਂ ਇੱਥੇ ਪੜ੍ਹਨ ਆਏ ਹੋ?
हाँ जी, ਇੱਥੇ ਪੜ੍ਹਨੇ ਆ, ਸੀਜੀਸੀ ਦੇਣੇ ਜੀ।
ਸਰਕਾਰ ਦੇ ਰਵੱਈਆ ਕਿਵੇਂ ਵੇਖ ਰਹੇ ਹੋ? ਜਿਵੇਂ 2024 ਦੇ ਵਿੱਚ ਹੁਣ ਲੋਕ ਸਭਾ ਚੋਣਾਂ ਆ ਰਹੀਆਂ ਹਨਾ, ਪਤਾ ਹੀ ਹੋਵੇਗਾ ਪ੍ਰਚਾਰ ਸ਼ੁਰੂ ਹੋ ਚੁੱਕਿਆ ਪਾਰਟੀਆਂ ਦਾ। ਸਰਕਾਰ ਦੇ ਪਹਿਲਾਂ ਤਾਂ ਉਹ ਦਿਨ ਕਿਵੇਂ ਲੱਗੇ, ਜੋ ਵਾਅਦੇ ਕੀਤੇ ਸੀ ਵਾਕਈ ਪੂਰੇ ਹੋਏ ਕਿ ਨਹੀਂ ਹੋਏ?
सरकार देखिए डेवलपमेंट तो कर रही है, बहुत सारे ऐसे फील्ड्स हैं और जो कि एम्प्लॉयमेंट भी मिल रही है, नए नए स्टार्टअप भी आ रहे हैं इंडिया में। तो इसमें आपको एग्रीकल्चर सेक्टर में भी और भी डेवलपमेंट चाहिए इनको, और मिलिट्री और इंटेलिजेंस में भी तो डिफरेंट है, डेवलपमेंट भी आई है इनमें। और फिर इनके बाद लाइक एजुकेशन सेक्टर में भी यूजीसी और सीयूईटी लाइक पेपर में अपने ये रिलीज कर रहे हैं और पेपर के साथ एग्ज़ाम कंपटीशन भी हो रही है। तो एजुकेशन और एग्रीकल्चर में इनको डेवलपमेंट और चाहिए।
ਚਾਹੀਦਾ ਇਹਦੇ ਵਿੱਚ।
हाँ जी।
ਸਰਕਾਰ ਦੇ ਤੁਸੀਂ ਨੰਬਰ ਕਿੰਨੇ ਦਵੋਗੇ? ਹਰ ਕਿਸੇ ਦਾ ਇੱਕ ਨੰਬਰ ਹੁੰਦਾ, 10 ਦੇ ਵਿੱਚੋਂ ਕਿੰਨੇ ਨੰਬਰ ਦਵੋਗੇ ਓਵਰਆਲ ਸਰਕਾਰ ਦੀ ਕਾਰਗੁਜ਼ਾਰੀ?
ਹਾਂ ਭਾਜੀ, 10 ਦੇ ਵਿੱਚ 6.5।
ਤੁਹਾਡੇ ਭਾਜੀ?
6 ही देंगे मैं।
6 ਦਵੋਗੇ?
जी।
ਹੋਰਾਂ ਨਾਲ ਗੱਲਬਾਤ ਕਰ ਲੈਂਦੇ ਆ ਜੋ ਬੱਸ ਦੇ ਵਿੱਚ ਸਫ਼ਰ ਕਰ ਰਹੇ। ਮਾਤਾ ਜੀ, ਕੀ ਨਾਮ ਹੈ ਜੀ ਆਪਣਾ?
ਅਮਰਜੀਤ।
ਤੁਸੀਂ ਇੱਥੋਂ ਹੀ ਰਹਿਣ ਵਾਲੇ, ਮਤਲਬ ਪੰਜਾਬੀ ਹੋ ਤੁਸੀਂ ਤਾਂ?
ਹਾਂਜੀ, ਆਪਾਂ ਤਾਂ ਇੱਥੋਂ ਦੇ ਹੀ ਹਾਂ।
ਠੀਕ ਹੈ, ਇੱਥੇ ਜੰਮੇ ਪਲੇ ਹੋਵੋਗੇ ਹਨਾ?
ਨਹੀਂ, ਜੰਮੇ ਤਾਂ ਕਲਕੱਤੇ ਆ।
ਕਲਕੱਤੇ ਦੇ, ਅੱਛਾ, ਫਿਰ ਪੂਰੀ ਨੌਲੇਜ ਰੱਖਦੇ ਹੋਗੇ ਇੰਡੀਆ ਭਰ ਦੀ ਫਿਰ। ਉਹ ਹੁਣ 2024 ਦੀ ਚੋਣ ਆ ਰਹੀ ਹੈ, ਲੋਕਾਂ ਦੇ ਵਿੱਚ ਵਿਚਰੇ ਹੋਏ ਆ, ਲੰਮਾ ਸਮਾਂ ਵੀ ਹੋ ਗਿਆ ਹਨਾ ਵਿਚਰ, ਸਰਕਾਰਾਂ ਦਾ ਵੀ ਰਵੱਈਆ ਵੇਖਦੇ, ਤੁਸੀਂ ਕਿਵੇਂ ਵੇਖਿਆ ਵੀ 2024 ਤੋਂ ਪਹਿਲਾਂ ਜੋ ਸਰਕਾਰ ਸੀਗੀ, ਪਹਿਲਾਂ ਵਾਅਦੇ ਕਰਦੇ ਆ ਅਸੀਂ ਐਜੂਕੇਸ਼ਨ ਸੁਧਾਰਾਂਗੇ, ਹੈਲਥ ਸੁਧਾਰਾਂਗੇ, ਕਿਸਾਨੀ ਸੁਧਾਰ, ਤੁਹਾਨੂੰ ਕੀ ਲੱਗਿਆ, ਕਿਵੇਂ ਦਾ ਲੱਗਿਆ?
ਬਹੁਤ ਪ੍ਰੋਬਲਮਾਂ ਆਈਆਂ ਨੇ ਰਾਜੇ 2000 ਮਤਲਬ ਕਿ ਹੁਣ 24 ਹੈ ਨਾ, ਹਾਂ, 22 23 ਚ ਲੋਕਡਾਊਨ ਤੋਂ ਬਾਅਦ ਬਹੁਤ ਔਖੇ ਹੋ ਗਏ। ਹਾਂ, ਚਲੋ।
ਕਿਵੇਂ ਦੀ ਪ੍ਰੋਬਲਮ ਹੈ, ਹੈਲਥ ਸੈਕਟਰ ਪੱਖੋਂ ਜਾਂ ਹੋਰ ਕਿਸੇ?
ਨਹੀਂ, ਹੈਲਥ ਤਾਂ ਚਲੋ ਪ੍ਰਮਾਤਮਾ ਦੀ ਦਇਆ ਨਾਲ ਬਹੁਤ ਬਹੁਤ ਠੀਕ ਆ। ਆਹੀ ਜਿਹੜੀ ਘਰ ਦੀ ਮਹਿੰਗਾਈ, ਥੋੜਾ ਬੈਂਕਾਂ ਦੇ ਕੰਮ, ਇਹ ਸਭ ਨਾਲ ਬਹੁਤ ਪ੍ਰੋਬਲਮਾਂ ਹੋਈਆਂ ਹਾਂ ਲੋਕਡਾਊਨ 'ਚ।
ਹੁਣ ਉਮੀਦ ਕੀ ਕਰ ਰਹੇ ਹੋ, ਇਹ ਸੈਕਟਰ ਦੇ ਵਿੱਚ ਕਿਤੇ ਨਾ ਕਿਤੇ ਬਦਲਾਅ ਹੋਵੇ, ਤੁਹਾਡੇ ਉਮੀਦ ਕੀ ਹੈ ਲੀਡਰਾਂ ਤੋਂ, ਸਰਕਾਰ ਤੋਂ ਕੀ ਉਮੀਦ ਕੀ ਹੈ?
ਹਾਂ, ਵਧੀਆ ਬਦਲਾਵ ਹੋਵੇ, ਗਰੀਬਾਂ ਦਾ ਉਹ ਹੋਵੇ, ਸਾਰਾ ਕੁਝ ਹੋਵੇ, ਹੈ ਨਾ, ਬਸ ਵਧੀਆ ਸਾਫ ਸੁਥਰਾ ਜਿਹਾ ਮਾਹੌਲ ਹੋਵੇ। ਹਾਂ, ਐ ਉਲਝਣ ਵਾਲਾ ਨਾ ਹੋਵੇ, ਜਿਵੇਂ ਲੋਕਡਾਊਨ ਹੋ ਗਿਆ, ਜਿਵੇਂ ਫਿਰ ਕਿਵੇਂ ਕਿਵੇਂ ਆਹ ਨੋਟਬੰਦੀ ਜਿਹਦੀ ਜ਼ਿਆਦਾ ਪ੍ਰੋਬਲਮ ਹੋਈ ਆ। ਹਾਂ, ਤੇ ਬਸ ਇਹੋ ਜਿਹੇ ਕੰਮ ਨਾ ਹੋਣ।
ਇਹੋ ਜਿਹੇ ਕੰਮ।
ਹਾਂ।
ਹੋਰਾਂ ਨਾਲ ਗੱਲਬਾਤ ਕਰ ਲੈਣੇ ਜੋ ਬੱਸ ਦੇ ਵਿੱਚ ਕਿਤੇ ਨਾ ਕਿਤੇ ਸਫ਼ਰ ਕਰ। ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਸਚਿਨ ਸਿੰਘ।
ਕਿੱਥੋਂ ਰਹਿਣ ਵਾਲੇ ਬਾਈ?
ਹਿਮਾਚਲ ਤੋਂ।
ਹਿਮਾਚਲ ਦਾ, ਅੱਛਾ, ਤੁਸੀਂ ਤਾਂ ਮੇਰੇ ਨਾਲ ਦੇ ਸੂਬੇ ਤੋਂ ਹੀ ਹੋ। ਕੀ ਕਹੋਗੇ ਭਾਜੀ, 2024 ਤੋਂ ਪਹਿਲਾਂ ਸਰਕਾਰ ਸੀਗੀ ਨਾ, ਬਹੁਤ ਸਾਰੇ ਵਾਅਦੇ ਕਰਦੀ ਹੈ, ਤੁਹਾਨੂੰ ਕੀ ਸਰਕਾਰ ਦਾ ਖਾਸ ਲੱਗਿਆ ਤੇ ਕੀ ਨਾਕਾਮੀਆਂ ਲੱਗੀਆਂ?
ਪਰ ਮੈਨੂੰ ਤਾਂ ਲੱਗਿਆ ਅਸੀਂ ਭਰਤੀ ਹੋਏ ਪਿੱਛੇ ਤੇ ਉਹ ਭਰਤੀ ਦਾ ਕੁਝ ਬਣਿਆ ਨਹੀਂ, ਅਸੀਂ ਕੱਢੇ ਗਏ ਬਾਹਰ, ਕੋਈ ਰਿਜ਼ਲਟ ਦਿੱਤਾ ਨਹੀਂ ਇਹਨਾਂ ਨੇ, ਤੇ ਯੂਥ ਵਾਸਤੇ ਤਾਂ ਬੜਾ ਦਿੱਕਤ ਵਾਲੀ ਗੱਲ ਆ।
ਦਿੱਕਤ ਵਾਲੀ।
ਤੇ
ਹੁਣ ਅਗਲਾ ਕੀ ਉਮੀਦ ਕੀ ਹੈ ਅਗਲੀ ਸਰਕਾਰ?
ਆਵੇ, ਕੁਝ ਬਦਲਾਵ ਕਰੇ ਕੁਝ ਯੂਥ ਲਈ ਵੀ ਘੱਟ, ਜਿੱਦਾਂ ਮਤਲਬ ਕੁਝ ਨੌਕਰੀਆਂ ਵਗੈਰਾ ਦੇਵੇ। ਬੇਰੋਜ਼ਗਾਰੀ ਵੱਧਦੀ ਪਈ ਆ, ਬੜਾ ਮੁਸ਼ਕਿਲ ਹੋਇਆ ਪਿਆ, ਕਿਤੇ ਕਿਤੇ ਭੱਜਦੇ ਪਏ ਲੋਕ, ਕਿਤੇ ਸਟਾਰਟਅਪ ਅਸੀਂ ਮਤਲਬ ਜਿਨ੍ਹਾਂ ਦੇ ਆਪਣੇ ਹੈਗੇ ਪੈਸੇ ਜਿਨ੍ਹਾਂ ਦੇ ਕੋਲੋਂ, ਤਾਂ ਉਹ ਆਪਣਾ ਸਟਾਰਟਅਪ ਕਰ ਲੈਂਦੇ ਆ, ਜਿਹਨਾਂ ਨਹੀਂ ਹੈਗੇ ਤੇ ਉਹਨਾਂ ਨੇ ਕਿੱਥੇ ਜਾਣਾ?
ਕਿੱਥੇ ਜਾਣਾ।
ਹਾਂਜੀ।
ਸਰਕਾਰ ਦੀ ਹੁਣ ਕਾਰਗੁਜ਼ਾਰੀ ਨੂੰ ਨੰਬਰ ਕਿੰਨੇ ਦੋਗੇ ਭਾਈ? ਸਰਕਾਰ ਤਾਂ ਚਲੋ ਚਲੀ ਗਈ, ਹੁਣ ਨਵੀਂ ਆਵੇਗੀ, ਨਵੀਆਂ ਵੋਟਾਂ ਪੈਣਗੀਆਂ।
ਹਾਂਜੀ।
ਨੰਬਰ ਕਿੰਨੇ ਹੋਣਗੇ 10 ਦੇ ਵਿੱਚੋਂ?
10 ਦੇ ਵਿੱਚੋਂ ਦਿਆਂਗੇ ਅਸੀਂ 6 ਕਿਲੋ।
6 ਦੋਗੇ, ਠੀਕ। ਹੋਰਾਂ ਨਾਲ ਗੱਲਬਾਤ ਕਰ। ਮਾਤਾ ਜੀ, ਕੀ ਨਾਮ ਹੈ ਜੀ ਆਪਣਾ?
ਜਸਵਿੰਦਰ ਕੌਰ।
ਇੱਥੋਂ ਦੇ ਰਹਿਣ ਵਾਲੇ, ਫਤਿਹਗੜ੍ਹ ਸਾਹਿਬ?
ਹਾਂ, ਚੁੰਨੀ ਕਲਾਂ।
ਚੁੰਨੀ ਕਲਾਂ ਦੇ, ਠੀਕ ਹੈ। ਤੇ ਕਿਵੇਂ ਵੇਖ ਰਹੇ ਹੋ ਸਰਕਾਰ ਦੀ ਕਾਰਗੁਜ਼ਾਰੀ? ਪਹਿਲਾਂ ਵੋਟਾਂ ਤੋਂ ਪਹਿਲਾਂ ਤਾਂ ਬਹੁਤ ਵਾਅਦੇ ਕਰਕੇ ਜਾਂਦੇ ਵੀ ਇੰਨੇ ਪੈਸੇ ਦੇਵਾਂਗੇ, ਆਹ ਸੈਕਟਰ ਤੁਹਾਡਾ ਇੰਪਰੂਵ ਕਰਾਂਗੇ, ਜਵਾਕਾਂ ਨੂੰ ਨੌਕਰੀਆਂ ਦੇਵਾਂਗੇ। ਕੀ ਉਹ ਵਾਕਈ ਲੱਗਦਾ ਜੋ ਵਾਅਦੇ ਕਰਕੇ ਪਿੰਡਾਂ ਦੇ ਵਿੱਚ ਆਏ ਸੀਗੇ ਪਹਿਲਾਂ ਵੋਟ ਲੈਣ ਵਾਸਤੇ, ਵਾਅਦੇ ਪੂਰੇ ਹੋਏ ਵਾਕਈ? ਜੇ ਨਹੀਂ ਹੋਏ ਤਾਂ ਕਿਹੜੇ ਵਾਅਦੇ ਸੀ?
ਨਹੀਂ ਜੀ, ਬਾਤ ਤਾਂ ਕੋਈ ਨਹੀਂ ਕਰਾ, ਉਲਟਾ ਇਹਨਾਂ ਨੇ ਨਸ਼ਾ ਛਡਾਓ ਕੇਂਦਰ ਖੋਲ੍ਹੇ ਵੇ, ਇੰਨੇ ਬੱਚੇ ਬਰਬਾਦ ਹੋ ਰਹੇ ਆ, Punjab ਬਰਬਾਦ ਹੋ ਰਿਹਾ ਜੀ, ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ। ਇਹਨਾਂ ਨੂੰ ਜੋ ਨਸ਼ੇ ਵੇਚਦੇ ਇਹਨਾਂ ਨੂੰ ਫੜਨਾ ਚਾਹੀਦਾ, ਬੰਦ ਕਰਨਾ ਚਾਹੀਦਾ ਨਸ਼ੇ। ਨੌਜਵਾਨ ਪੀੜ੍ਹੀ ਖਰਾਬ ਹੋ ਰਹੀ ਹੈ ਜੀ।
ਨਸ਼ਾ ਬੰਦ ਕਰਨਾ।
ਹਾਂਜੀ, ਨਸ਼ਾ ਬੰਦ ਕਰਨਾ ਚਾਹੀਦਾ ਬਿਲਕੁਲ ਜੀ, ਜਾਂ ਤਾਂ Punjab ਦਾ ਸੁਧਾਰ ਹੋ ਸਕਦਾ, ਨਹੀਂ Punjab ਦਾ ਸੁਧਾਰ ਨਹੀਂ ਹੋ ਸਕਦਾ।
ਇਸ ਤੋਂ ਬਿਨਾਂ ਨਹੀਂ ਹੋ ਸਕਦਾ।
ਨਹੀਂ ਜੀ।
ਤੇ ਸਰਕਾਰ ਦੀ ਕਾਰਗੁਜ਼ਾਰੀ ਕਿਵੇਂ ਵੇਖ ਰਹੇ ਹੋ ਜੀ? ਆਸ-ਪਾਸ ਦਾ ਇਲਾਕੇ ਦੇ ਵਿੱਚ ਆਮ ਤੌਰ ਤੇ ਇਹੀ ਮੰਗ ਹੁੰਦੀ ਹੈ ਕਿ ਐਜੂਕੇਸ਼ਨ ਵਧੀਆ ਹੋਵੇ, ਸਿੱਖਿਆ, ਸਿਹਤ ਵਧੀਆ ਹੋਵੇ। ਤੁਹਾਡੇ ਵਾਲੇ ਇਲਾਕੇ ਦਾ ਕੀ ਹਾਲ ਹੈ?
ਬਸ ਹਾਲ ਤਾਂ ਜੀ ਬੁਰੇ ਹਾਲ ਆ ਜੀ, ਕੋਈ ਐਜੂਕੇਸ਼ਨ ਨਹੀਂ ਹੈ ਜੀ, ਕੋਈ ਕੁਛ ਨਹੀਂ ਹੈ, ਕੋਈ ਸਹੂਲਤ ਨਹੀਂ ਦੇ ਰਹੇ ਹੈਗੇ। ਬੱਚੇ ਪੜ੍ਹੇ ਲਿਖੇ ਫਿਰਦੇ ਉੱਦਾਂ ਹੀ ਫਿਰਦੇ ਆ ਵਿਚਾਰੇ, ਨੌਕਰੀ ਕਿਸੇ ਨੂੰ ਨੌਕਰੀ ਨਹੀਂ ਮਿਲ ਰਹੀ, ਧੱਕੇ ਖਾਂਦੇ ਫਿਰਦੇ ਵਿਚਾਰੇ ਪ੍ਰਾਈਵੇਟਾਂ 'ਚ। ਸਭ ਤੋਂ ਬੜੀ ਗੱਲ ਹੈ ਜੀ, ਬਸ ਇਹਨਾਂ ਨੂੰ ਨਸ਼ੇ ਦਾ ਪ੍ਰੋਬਲਮ ਕਰਨਾ ਬੰਦ ਕਰਨਾ ਚਾਹੀਦਾ।
ਇਹ ਬੰਦ ਹੋਣਾ ਚਾਹੀਦਾ।
ਹਾਂਜੀ, ਨਸ਼ਾ ਬੰਦ ਹੋਣਾ ਚਾਹੀਦਾ।
ਤਾਂ ਬਹੁਤ ਸਾਰੇ ਸੁਝਾਅ ਕਿਤੇ ਨਾ ਕਿਤੇ ਵਧੀਆ ਮੇਰੇ, ਨਸ਼ਾ ਬੰਦ ਹੋਣਾ ਚਾਹੀਦਾ। ਬਾਈ, ਕੀ ਨਾਮ ਹੈ? ਤੁਸੀਂ ਤਾਂ ਮਤਲਬ ਨਵੇਂ ਨਵੇਂ ਹੀ ਆ, 12ਵੀਂ ਵਾਲੇ ਹਨਾ?
ਅਭੀ। ਨਾ ਨਾ, ਨੌਵੀਂ ਵਾਲੇ।
ਅੱਛਾ, ਨੌਵੀਂ ਵਾਲੇ। ਕਿੱਥੋਂ ਆਏ ਹੋ?
ਅਸੀਂ ਖਰੜ ਤੋਂ ਹੀ ਹਾਂ ਜੀ।
ਖਰੜ ਤੋਂ ਆ ਰਹੇ ਹੋ?
ਹਾਂਜੀ।
ਸਿੱਖਿਆ ਵਾਲੇ ਪਾਸੋਂ ਕਿਵੇਂ ਚੱਲ ਰਿਹਾ ਤੁਹਾਡਾ ਸਕੂਲ ਵਗੈਰਾ?
ਸਿੱਖਿਆ ਵਾਸਤੇ ਤਾਂ ਵਧੀਆ ਹੈ ਜੀ।
ਵਧੀਆ ਚੱਲ ਰਿਹਾ?
ਹਾਂਜੀ।
ਤੇ ਕੁਝ ਸੁਧਾਰ ਚਾਹੀਦਾ ਵਿੱਚ?
ਸੁਧਾਰ ਠੀਕ ਹੀ ਹੈ ਕਿ ਮਤਲਬ ਕਿ ਸਭ ਕੁਝ ਲੱਗਣਾ ਹੈ, ਗੁਰਬਾਣੀ ਵੀ ਲੱਗਣੀ ਚਾਹੀਦੀ ਹੈ, ਸੰਸਕ੍ਰਿਤ ਵੀ ਲੱਗਣੀ ਚਾਹੀਦੀ ਹੈ। ਇਹ ਚੀਜ਼ਾਂ ਆਪਣੇ ਧਰਮ ਦੇ ਬਾਰੇ ਉਹ ਸਬਜੈਕਟ ਹੋਣੇ ਚਾਹੀਦੇ।
ਅੱਛਾ, ਠੀਕ ਹੈ। ਇਹ ਵੀ ਨਾਲ ਨੇ ਤੁਹਾਡੇ?
ਹਾਂਜੀ, ਇਹ ਮੇਰੇ ਕਜ਼ਨ ਭਰਾ ਹੈ।
ਅੱਛਾ, ਤੁਹਾਡਾ ਕੀ ਨਾਮ ਬਾਈ?
ਮਯੰਕ ਹੈ ਜੀ ਮੇਰਾ ਨਾਮ।
ਤੇ ਕਿੰਨੇ ਸਾਲ ਦੇ ਤੁਸੀਂ?
ਮੈਂ 17 ਸਾਲ ਦੇ।
17 ਸਾਲ। ਅੱਛਾ, ਪਏ ਆਏ 2-3 ਸਾਲ ਪਏ ਆ ਤੁਹਾਡੇ ਵੋਟ ਵਾਸਤੇ।
ਹਾਂਜੀ।
ਹੁਣ ਪੜ੍ਹਾਈ ਕਰ ਰਹੇ ਹੋ?
ਹਾਂਜੀ, ਬਸ ਪਲੱਸ 2 ਦੇ ਪੇਪਰ ਦਿੱਤੇ ਨੇ ਜੀ।
ਠੀਕ ਹੈ। ਸਰਕਾਰ ਦੇ ਬਾਰੇ ਤਾਂ ਸੁਣਦੇ ਹੀ ਹੋਵੋਗੇ ਹਨਾ?
ਹਾਂਜੀ।
ਕੀ ਚੀਜ਼ਾਂ ਚੰਗੀਆਂ ਲੱਗੀਆਂ ਸਰਕਾਰ ਦੀਆਂ?
ਸਰਕਾਰ ਦੀ ਐਵੇਂ ਕਾਫੀ ਚੀਜ਼ਾਂ ਚੰਗੀਆਂ ਵੀ ਨੇ, ਕੁਝ ਮਾੜੀਆਂ ਵੀ ਨੇ। ਬਾਕੀ ਮੈਂ ਤਾਂ ਐਂ ਹੀ ਕਹਿਣਾ ਚਾਹੂੰਗਾ ਵੀ ਥੋੜ੍ਹਾ ਸੁਧਾਰ ਕਰੋ, ਹੋਰ ਤਾਂ ਕੋਈ ਚੱਕਰ ਨਹੀਂ।
ਸੁਧਾਰ ਹੋਣਾ ਚਾਹੀਦਾ।
ਹਾਂਜੀ।
ਕਿਸ ਸੈਕਟਰ ਦੇ ਵਿੱਚ?
ਸੈਕਟਰ ਵਿੱਚ ਇੰਨਾ ਤਾਂ ਨਹੀਂ ਪਤਾ।
ਸਿੱਖਿਆ ਵਾਲੇ ਜਾਂ ਹੈਲਥ ਵਾਲੇ, ਕਿਹੜੇ ਸੈਕਟਰ?
ਵੈਸੇ ਦੋਨਾਂ ਪਾਸੇ ਹੀ ਹੋਣਾ ਚਾਹੀਦਾ, ਦੋਨੋਂ ਪਾਸੋਂ, ਮਤਲਬ ਇੰਨਾ ਜ਼ਿਆਦਾ ਹੈ ਨਹੀਂ, ਦੋਨਾਂ ਪਾਸੇ ਹੀ ਹੋਣਾ ਚਾਹੀਦਾ।
ਦੋਨਾਂ ਪਾਸੋਂ।
ਹਾਂਜੀ।
ਠੀਕ।
ਹੋਰਾਂ ਨਾਲ ਗੱਲਬਾਤ ਕਰ ਲੈਂਦੇ ਆ ਜੋ ਸਫ਼ਰ ਕਰ ਰਹੇ ਨੇ ਅੱਜ ਇਸ ਦੌਰਾਨ। ਭਾਜੀ, ਕੀ ਨਾਮ ਹੈ ਜੀ ਆਪਣਾ ਜੀ?
ਹਰਵੰਸ ਸਿੰਘ ਜੀ।
ਹਰਬੰਸ ਸਿੰਘ, ਕਿੱਥੋਂ ਰਹਿਣ ਵਾਲੇ?
ਖੰਨੇ ਤੋਂ ਜੀ।
ਖੰਨੇ ਤੋਂ। ਅੱਛਾ, ਦੂਰੋਂ ਆਏ ਤੁਸੀਂ ਤਾਂ ਖੰਨੇ ਵਾਲੇ ਹੋ। ਮੈਂ ਕਿਹਾ ਦੂਰੋਂ ਆਏ ਤੁਸੀਂ, ਚੰਡੀਗੜ੍ਹ ਤੋਂ ਦੂਰ ਹੀ ਹੈ ਖੰਨਾ।
ਮੋਹਾਲੀ ਬੇਟੀ ਕੋਲ ਆਏ ਸੀਗੇ।
ਅੱਛਾ, ਹੁਣ 2024 ਦੀ ਚੋਣ ਆ ਰਹੀ ਹੈ ਨਾ ਜੀ, ਪਿੰਡਾਂ ਦੇ ਵਿੱਚ ਆਏ ਸੀ, ਆਪਣੇ ਸ਼ਹਿਰਾਂ ਦੇ ਵਿੱਚ ਲੀਡਰ ਆਏ ਸੀ, ਵਾਅਦੇ ਕਰਕੇ ਗਏ, ਇਹ ਚੀਜ਼ ਮੇਰੀ ਵੋਟ, ਮੈਨੂੰ ਵੋਟ ਪਾਓ, ਮੈਂ ਇਹ ਚੀਜ਼ ਦਾ ਤੁਹਾਡੇ ਵਿਕਾਸ ਕਰਕੇ ਦਊਂਗਾ। ਕੀ ਉਹ ਲੱਗਦਾ ਵਾਅਦੇ ਪੂਰੇ ਹੋਏ? 2024 ਤੋਂ ਪਹਿਲਾਂ ਆਏ ਸੀ, ਹੁਣ ਨਵੇਂ ਆ ਰਹੇ ਲੀਡਰ, ਉਹ ਵੀ ਉਹੀ ਵਾਅਦੇ ਕਰ ਰਹੇ।
ਦੇਖੋ ਜੀ, ਵਾਅਦੇ ਹੀ ਹੈ ਸਰਕਾਰਾਂ ਦੇ, ਸਰਕਾਰਾਂ ਦੇ ਵਾਅਦੇ ਕਰ ਦਿੰਦੀਆਂ, ਬਹੁਤ ਕਰਦੀਆਂ। ਇਹ ਸਰਕਾਰ ਨੇ ਵੀ ਬਹੁਤ ਕੀਤੇ ਸੀਗੇ, ਪਰ ਅਮਲ 'ਚ ਨਹੀਂ ਆਏ।
ਅਮਲ 'ਚ ਨਹੀਂ।
ਵਾਅਦੇ ਸਿਰਫ ਇਹਨਾਂ ਦੇ ਕਾਗਜ਼ਾਂ 'ਚ, ਇਹਨਾਂ ਦੇ ਦਫ਼ਤਰਾਂ 'ਚ ਇਹ ਸਮਝਦੇ ਕੀਤੇ ਆ, ਪਰ ਜੋ ਵਾਅਦੇ ਕੀਤੇ ਸੀ ਵਾਅਦੇ ਕੋਈ ਨਹੀਂ। ਸਿਰਫ ਇੱਕ ਬਿਜਲੀ 300 ਯੂਨਿਟ ਫ੍ਰੀ ਹੈ, ਉਹ ਵੀ ਜੇ 600 ਤੋਂ ਉੱਪਰ ਹੈ ਤੇ ਕਹਿੰਦੇ ਬਿੱਲ ਲਵਾਂਗੇ ਜੀ, ਉਹ ਵੀ ਨਹੀਂ ਹੋਣਾ ਚਾਹੀਦਾ। ਬਾਕੀ ਜਿਸ ਤਰ੍ਹਾਂ ਕਹਿੰਦੇ ਨਸ਼ੇ ਖਤਮ ਕਰਾਂਗੇ, ਖਤਮ ਨਹੀਂ ਹੋਏ, ਪਹਿਲਾਂ ਨਾਲ ਵਧੇ ਹੈ।
ਵਧੀਆ।
ਬਜਰੀ ਸਸਤੀ ਕਰਾਂਗੇ, ਰੇਤਾ ਸਸਤਾ ਕਰਾਂਗੇ, ਕੋਈ ਸਸਤਾ ਨਹੀਂ ਹੋਇਆ। ਸਿਰਫ ਇਹਨਾਂ ਦੇ ਕਾਗਜ਼ਾਂ 'ਚ ਹੋ ਸਕਦਾ ਹੋਇਆ ਹੋਵੇ, ਦਫ਼ਤਰਾਂ 'ਚ ਹੋਇਆ, ਪਰ ਹਕੀਕਤ ਜਿਵੇਂ ਬਾਜ਼ਾਰ ਚਲੇ ਜਾਈਏ ਦੇਖਣ ਤਾਂ ਪਹਿਲਾਂ ਨਾਲ ਮਹਿੰਗਾ ਹੋਇਆ, ਸਸਤਾ ਨਹੀਂ ਹੋਇਆ।
ਇੰਪਰੂਵਮੈਂਟ ਕੀ ਹੋਣੀ ਚਾਹੀਦੀ ਹੈ? ਕਿਹੜੇ ਸੈਕਟਰ 'ਚ ਇੰਪਰੂਵਮੈਂਟ ਹੋਣੀ ਚਾਹੀਦੀ ਹੈ?
ਬਸ ਇਹਨਾਂ ਦੇ ਵਾਅਦਿਆਂ 'ਚ ਇੰਪਰੂਵਮੈਂਟ ਹੈਗੀ ਹੈ। ਪਹਿਲਾਂ ਜੋ ਕੀਤੇ ਸੀ ਉਹਨਾਂ ਹੋਰ ਵੀ ਵੱਧ ਕੇ ਕਰ ਰਹੇ ਹੈ, ਇਹ ਕਰਾਂਗੇ ਉਹ ਕਰਾਂਗੇ, ਪਰ ਹਕੀਕਤ ਨਹੀਂ ਹੋਇਆ।
ਤੁਹਾਡੇ ਇਲਾਕੇ 'ਚ ਕਿਸ ਚੀਜ਼ ਦੀ ਵੱਧ ਦਿੱਕਤ ਆ ਰਹੀ ਹੈ?
ਦੇਖੋ ਜੀ, ਸਾਰੇ Punjab 'ਚ ਹਰ ਚੀਜ਼ 'ਚ ਮਹਿੰਗਾਈ ਹੈਗੀ ਹੈ। ਰੇਤਾ ਮਹਿੰਗਾ ਪਹਿਲਾਂ ਨਾਲੋਂ, ਬਜਰੀ ਮਹਿੰਗੀ ਹੈ। ਨਸ਼ਾ ਕਹਿੰਦੇ ਖਤਮ ਕਰ ਦਾਂਗੇ, ਦਿਨਾਂ 'ਚ ਖਤਮ ਕਰਾਂਗੇ, 2.5 ਸਾਲ ਹੋਣ ਵਾਲੇ ਹੋ ਗਏ, ਪਹਿਲਾਂ ਨਾਲ ਵਧੀਆ, ਘਟਿਆ ਨਹੀਂ ਹੈਗਾ। ਇਹ ਹਲੇ ਵੀ ਦਾਅਵੇ ਕਰੀ ਜਾਂਦੇ ਹੈ, ਦਾਅਵੇ ਕਰਦੇ।
ਇਹ ਵੀ ਦਾਅਵੇ ਕਰ। ਬਾਪੂ ਜੀ, ਤੁਹਾਡਾ ਨਾਮ ਕੀ ਹੈ ਜੀ?
ਉਹ ਮੇਰਾ ਤਾਂ ਗਲ ਗੁਲ ਦੁਖਦਾ, ਜਿਹੜਾ ਇਹਨਾਂ ਨੇ ਦੱਸਤਾ ਠੀਕ ਹੈ।
ਗਲਾ ਦੁਖ ਰਿਹਾ? ਅੱਛਾ, ਦਵਾਈ ਲੈ ਕੇ ਆਏ ਹੋਗੇ ਤੁਸੀਂ?
ਬੇਰੁਜ਼ਗਾਰੀ ਵੀ ਉੱਦਾਂ ਹੀ ਹੈ, ਧਰਨੇ ਵੀ ਉੱਦਾਂ ਹੀ ਹੈ, ਜਗ੍ਹਾ ਜਗ੍ਹਾ ਧਰਨੇ ਲੱਗ ਰਹੇ ਹੈ। ਪਹਿਲਾਂ ਮਾਨ ਸਾਹਿਬ ਕਹਿੰਦੇ ਸੀਗੇ ਸਾਡੀ ਸਰਕਾਰ ਲਿਆਓ, ਧਰਨੇ ਖਤਮ ਕਰ ਦਾਂਗੇ ਜੀ, ਪਰ ਧਰਨੇ ਤਾਂ ਖਤਮ ਹੋਣ ਵੀ ਨਹੀਂ ਹੋਏ, ਟੈਂਕੀਆਂ ਤੇ ਲੋਕੀ ਚੜ੍ਹੇ ਹੋਏ ਹੈ, ਬੇਰੁਜ਼ਗਾਰੀ ਉਸ ਤਰ੍ਹਾਂ ਹੀ ਹੈ।
ਤੁਹਾਡਾ ਕੀ ਨਾਮ ਹੈ ਭਾਜੀ?
ਮੇਰਾ ਨਾਮ ਜਸਵਿੰਦਰ ਸਿੰਘ ਹੈ।
ਅੱਛਾ ਜੀ, ਤੁਸੀਂ ਕਿੱਥੋਂ ਰਹਿਣ ਵਾਲੇ?
ਮੈਂ ਯਮੁਨਾ ਨਗਰੋਂ।
ਯਮੁਨਾ ਨਗਰ ਤੋਂ। ਤੇ ਹੁਣ 2024 ਦੀ ਚੋਣ ਆ ਰਹੀ ਹੈ, ਸਰਕਾਰ ਦੀ ਪਹਿਲਾਂ ਕਾਰਗੁਜ਼ਾਰੀ ਕਿਵੇਂ ਲੱਗੀ?
ਵੀਰੇ, ਇੱਥੇ ਦਾ ਤਾਂ ਪਤਾ ਨਹੀਂ, ਕਿਉਂਕਿ ਆਪਣੇ ਉੱਧਰ ਤਾਂ ਠੀਕ ਹੈ ਜੀ ਹਲੇ।
ਸਹੀ ਚੱਲ ਰਿਹਾ?
ਹਾਂਜੀ।
ਉਮੀਦ ਹੈ ਨਵੀਂ ਸਰਕਾਰ ਤੋਂ ਕੀ ਉਮੀਦ ਹੈ ਭਾਜੀ?
ਨਵੀਂ ਸਰਕਾਰ ਆਵੇ ਤਾਂ ਵਧੀਆ ਹੈ, ਠੀਕ ਹੈ, ਚੇਂਜ ਹੋਣੀ ਚਾਹੀਦੀ ਸਰਕਾਰਾਂ, ਇਸ ਕਰਕੇ।
ਬਦਲਾਅ ਹੋਣਾ ਚਾਹੀਦਾ।
ਬਦਲਾਅ ਹੋਣਾ ਚਾਹੀਦਾ।
ਠੀਕ। ਬਹੁਤ ਸਾਰੇ ਲੋਕ ਅੱਜ ਇਸ ਬੱਸ ਦੇ ਵਿੱਚ ਕਿਤੇ ਨਾ ਕਿਤੇ ਸਫ਼ਰ ਕਰ ਰਹੇ ਨੇ ਅਤੇ ਗੱਲਬਾਤ ਜਾਰੀ ਆ। ਜਿਸ ਤਰੀਕੇ ਨਾਲ ਬਹੁਤ ਸਾਰੇ ਲੋਕਾਂ ਦੇ ਸੁਝਾਅ ਵੀ ਹੈ ਕਿ ਨਸ਼ਾ ਬੰਦ ਹੋਣਾ ਚਾਹੀਦਾ, ਯੂਥ ਨੂੰ ਨੌਕਰੀ ਮਿਲਣੀ ਚਾਹੀਦੀ ਹੈ ਅਤੇ ਕਿਤੇ ਨਾ ਕਿਤੇ ਹੈਲਥ ਸੈਕਟਰ ਦੇ ਵਿੱਚ ਇੰਪਰੂਵਮੈਂਟ ਹੋਣੀ ਚਾਹੀਦੀ ਹੈ।